ਬਾਰੇ ਦੱਸਿਆ ਤਾਂ ਅਸੀਂ ਇਹ ਪਿੰਡ ਡਿਸਾਈਡ ਕੀਤਾ। ਤੇ ਅੱਜ ਅਸੀਂ ਤੁਹਾਡੇ ਪਿੰਡ ਦੇ ਵਿੱਚ ਜੋ ਵੀ ਤੁਸੀਂ ਮਾੜਾ ਮੋਟਾ ਜਿੰਨਾ ਵੀ ਹੋ ਸਕੇ ਤੁਹਾਡੇ ਪਰਿਵਾਰਾਂ ਤੱਕ ਪਹੁੰਚ ਕਰਨ ਜਾ ਰਹੇ ਹਾਂ। ਤੋ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅੱਜ ਇਸ ਸਾਡੇ ਛੋਟੇ ਜਿਹੇ ਉਪਰਾਲੇ ਵਿੱਚ ਸ਼ਮੂਲੀਅਤ ਕੀਤੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਨਾਲ ਹੀ ਸਾਡੇ ਸੈਕਟਰੀ ਸਾਹਿਬ, ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡਾ ਤਕਰੀਬਨ ਅੱਜ ਅਜਨਾਲੇ ਦੇ ਵਿੱਚ ਵੀ ਸਾਡੀ ਇੱਕ ਟਰਾਲੀ ਤਕਰੀਬਨ ਭਰ ਕੇ ਗਈ ਆ, ਉੱਥੇ 25-30 ਮੈਂਬਰ ਸਾਡੇ ਗਏ ਆ। ਉਹਦੇ ਵਿੱਚ ਵੀ ਕਾਫੀ, ਕਿਉਂਕਿ ਅਸੀਂ ਸੋਚਦੇ ਕਿ ਉਹਨਾਂ ਲੋਕਾਂ ਤੱਕ ਇਹ ਪਹੁੰਚ ਕੀਤੀ ਜਾਵੇ ਜਿਨ੍ਹਾਂ ਨੂੰ ਜ਼ਰੂਰਤ ਆ। ਸਾਨੂੰ ਪਤਾ ਲੱਗਿਆ ਕਿ ਇਸ ਪਿੰਡ ਦੇ ਵਿੱਚ ਜ਼ਰੂਰਤ ਆ ਤੇ ਅਸੀਂ ਕੋਸ਼ਿਸ਼ ਕੀਤੀ ਆ ਤੇ ਸਾਡੀ ਇਹ ਛੋਟੀ ਜਿਹੀ ਕਬੂਲੀਅਤ ਕਬੂਲ ਕਰਨਾ। ਜੈ ਭੀਮ, ਜੈ ਭਾਰਤ।
ਹੋਰ ਟੁੱਟ ਗਿਆ। ਉਹ ਤੇ ਜਿਹੜਾ ਘਰ ਦਾ ਰਾਸ਼ਨ ਉਹਦਾ ਉਹੀ ਹੈ।
ਮਾਸਟਰ, ਤੁਸੀਂ ਖਿਆਲ ਰੱਖੋ, ਤੁਸੀਂ ਖਿਆਲ ਰੱਖੋ ਨਾ ਘਰ ਦੇ। ਹੈਂ?
ਹੋਰ ਬਾਕੀ।
ਘਰ ਦੀ ਵੀਡੀਓ ਬਣਾਈ ਹੈ। ਕਿੱਦਾਂ?
ਇੱਕ ਮਿੰਟ, ਥੋੜੀ ਜਿਹੀ ਅਰਦਾਸ ਕਰ ਲਿਓ, ਅਰਦਾਸ।
ਇੱਕ ਮਿੰਟ ਥੋੜਾ
ਅਰਦਾਸ ਕਰ ਲਿਓ, ਅਰਦਾਸ ਕਰ ਲਿਓ।
ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਸੱਚੇ ਪਾਤਸ਼ਾਹੀ 10ਵੀਂ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਆਇਆ, ਸ੍ਰੀ ਸ੍ਰੀ ਹਰੀ ਰੱਖੋ ਸਭ ਜਾਏ। ਗੁਰੂ ਤੇਗ ਬਹਾਦਰ ਸਿੰਘ ਜੀ ਧਾਰਨ ਲੱਗਿਆ ਲੁਟਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸੰਤਾਂ ਭਗਤਾਂ ਆਤਮ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ, ਉਪਦੇਸ਼, ਦੀਦਾਰ ਦਾ ਧਿਆਨ ਧਰ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਨੇਮੀਆਂ, ਪ੍ਰੇਮੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਖੰਡਨ ਕੀਤਾ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਸਾਹਿਬ ਸ੍ਰੀ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਸ੍ਰੀ ਗੌਤਮਪੁਰ ਕਾਂਸ਼ੀ, ਹਰਿਦੁਆਰ, ਹਰ ਕੀ ਪੌੜੀ, ਨਿਰਮਲ ਛਾਉਣੀ, ਆਸ਼ਰਮ ਚੰਗਗਾ, ਖੁਰਾਲਗੜ੍ਹ ਸਾਹਿਬ ਦੇ ਸਥਾਨਾਂ ਦਾ, ਸੰਤਾਂ ਮਹਾਂਪੁਰਸ਼ਾਂ ਦੇ ਨਿਸ਼ਾਨਾਂ ਦਾ, ਚੱਕ ਹਕੀਮ ਡੇਰੇ ਦਾ ਧਿਆਨ ਧਰ ਬੋਲੋ ਜੀ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਵਾਹਿਗੁਰੂ ਵਾਹਿਗੁਰੂ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ। ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ
ਵਾਹਿਗੁਰੂ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਆਪ ਦੇ ਚਰਨ ਕਮਲਾਂ ਵਿਖੇ ਅਰਦਾਸ ਜੋਈ ਜੁੜਦੀ ਹੈ ਮਹਾਰਾਜ ਜੀਓ। ਪਾਤਸ਼ਾਹ, ਆਪ ਦੇ ਸੰਗਤ ਮਹਾਰਾਜ ਜੀਓ, ਮਹੱਲਾ ਸ਼ਿਵਪੁਰੀ ਸ਼ਾਮ ਨਗਰ ਵੱਲੋਂ, ਪਾਤਸ਼ਾਹ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤਾਂ ਨੂੰ ਮਿਲ ਕਰਕੇ ਸੱਚੇ ਪਾਤਸ਼ਾਹ, ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਵੱਲੋਂ ਮਿਲ ਕੇ ਪਾਤਸ਼ਾਹ, ਜੋ ਕਿ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪ੍ਰਬੰਧ ਕੀਤੇ ਗਏ ਸੱਚੇ ਪਾਤਸ਼ਾਹ, ਤੇ ਆਪ ਦੀ ਕਿਰਪਾ ਹੈ ਮਹਾਰਾਜ ਜੀਓ, ਕਿਰਪਾ ਕਰਨੀ ਮਹਾਰਾਜ, ਜੋ ਇਹ ਸਮੱਗਰੀ ਲੈ ਕੇ ਆਏ ਹੈ ਪ੍ਰਬੰਧਕ ਕਮੇਟੀ, ਜੋ ਨਗਰ
ਪੰਡੋਰੀ ਲੱਧਾ ਸਿੰਘ।
ਪੰਡੋਰੀ ਲੱਧਾ ਸਿੰਘ ਦੀ ਮਹਾਰਾਜ ਜੀਓ, ਉਹਨਾਂ ਸੰਗਤਾਂ ਵਾਸਤੇ ਇਹ ਸਮੱਗਰੀ ਲੈ ਕੇ ਸ਼ਿਵਪੁਰੀ ਸ਼ਾਮ ਨਗਰ ਤੋਂ ਆਏ ਹਨ।
ਪਾਤਸ਼ਾਹ ਕਿਰਪਾ ਕਰਨੀ, ਅੱਗੋਂ ਤੋਂ ਇਦਾਂ ਦੀ ਸੰਕਟ ਸਾਡੇ ਪੰਜਾਬ ਤੇ ਨਾ ਆਵੇ। ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣੀ, ਸਤ ਸੰਤੋਖ ਬਖਸ਼ਣਾ, ਆਪਣੇ ਚਰਨਾਂ ਨਾਲ ਨਿਵਾਸ ਬਖਸ਼ਣਾ, ਸੁੱਖ ਬਖਸ਼ਣੀ, ਸਤ ਸੰਤੋਖ ਬਖਸ਼ਣਾ, ਗੁਰੂ ਘਰ ਨਾਲ ਜੋੜ ਰੱਖਣਾ ਸੱਚੇ ਪਾਤਸ਼ਾਹ। ਸੰਗਤ ਤੇ ਦਇਆ ਕਰਨੀ, ਨਾਮ ਕਾ ਰੰਗ ਤਨ ਕਾ ਪ੍ਰਤਾਪ ਬਖਸ਼ਣਾ ਸੱਚੇ ਪਾਤਸ਼ਾਹ। ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣੀ। ਜੋ ਪ੍ਰਬੰਧਕ ਕਮੇਟੀ ਹੈ, ਸਮੱਗਰੀ ਲੈ ਕੇ ਹਾਜ਼ਰ ਹੋਈ ਹੈ, ਇਹਨਾਂ ਨੂੰ ਸੇਵਾ ਕਰਨ ਦੇ ਉੱਦਮ ਬਲ ਬਖਸ਼ਣੇ। ਸੋ ਨਗਰ ਦੀ ਪ੍ਰਬੰਧਕ ਕਮੇਟੀ ਨੂੰ ਚੜ੍ਹਦੀ ਕਲਾ ਬਖਸ਼ਣੀ। ਆਈ ਹੋਈ ਸੰਗਤ ਨੂੰ ਬੇਨਤੀ ਇਹੀ ਹੈ ਕਿ ਸੱਚੇ ਪਾਤਸ਼ਾਹ ਮਲੋ ਮਹਾਰਾਜ ਜੀ, ਕਿ ਜੋ ਵੀ ਸੰਗਤ ਹੈ, ਇਹ ਜੋ ਸਮੱਗਰੀ ਆਈ ਹੈ, ਸਮੱਗਰੀ ਆਪਾਂ ਗਰੀਬਾਂ ਦੇ ਵਿੱਚ, ਮਜਬੂਰ ਜਿਹੜੇ ਘਰ ਆ, ਉਹਨਾਂ ਦੇ ਵਿੱਚ ਵਰਤਾਉਣ ਦੀ ਕੋਸ਼ਿਸ਼ ਕਰਨੀ ਆ। ਕੋਈ ਇਹ ਨਾ ਹੋਵੇ, ਬੇਨਤੀ ਹੈ ਕਿ ਇੱਕ ਘਰ ਚਾਰ ਚਾਰ ਸਟਾਕ ਇਕੱਠੇ ਕੀਤੇ ਜਾਣ। ਸੋ ਇਸ ਕਰਕੇ ਜੋ ਸੈਲ ਪੱਥਰ ਮੇ ਜੰਤ ਉਗੈ, ਤਾ ਕਾ ਰਿਜ਼ਕ ਆਗੇ ਕਿਆ ਧਰਿਆ। ਕਿਉਂ ਪਰਮੇਸ਼ਰ ਨੇ ਰਿਜ਼ਕ ਤਾਂ ਪਹਿਲਾਂ ਹੀ ਸਾਡਾ ਭੇਜਿਆ ਆ। ਇਸ ਕਰਕੇ ਜੇ ਮਾੜੀ ਜਿਹੀ ਥੋੜ ਆਈ ਆ, ਤੁਹਾਡੇ ਘਰ ਪਹਿਲਾਂ ਹੀ ਰਿਜ਼ਕ ਆ ਗਿਆ। ਸੋ ਇਸ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ। ਸਾਡੇ ਤੇ ਇਹੋ ਜਿਹੀ ਸੰਕਟ ਘੜੀ ਨਾ ਆਵੇ, ਪੰਜਾਬ ਤੇ ਸੁੱਖ ਬਖਸ਼ੇ ਮਾਲਕ, ਸਤ ਸੰਤੋਖ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ ਕਰੇ ਮਹਾਰਾਜ। ਸੋ ਇਸ ਵੇਲੇ ਜੋ ਸਮੱਗਰੀ ਤਿਆਰ ਹੈ, ਗਰੀਬਾਂ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ
ਭਾਣੇ ਸਰਬੱਤ ਦਾ ਹੀ ਭਲਾ।
ਜੋ ਬੋਲੇ ਸੋ ਨਿਰਭੈ ਸਤਿਗੁਰੂ
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।
ਧੰਨ ਗੁਰਦੇਵ।